ਉੱਥੇ ਚੋਣਾਂ ਖਤਮ ਹੁੰਦਿਆਂ ਲੋਕਾਂ ਨੂੰ ਮਹਿੰਗਾਈ ਦਾ ਇੱਕ ਹੋਰ ਝਟਕਾ ਲੱਗ ਚੁੱਕਿਆ ਹੈ। ਜੀ ਹਾਂ, ਦੁੱਧ ਦੀਆਂ ਕੀਮਤਾਂ ਵਿੱਚ ਵਾਧਾ ਹੋ ਗਿਆ ਹੈ। ਅਮੂਲ ਤੇ ਵੇਰਕਾ ਦਾ ਦੁੱਧ ਹੁਣ ਮਹਿੰਗਾ ਹੋ ਗਿਆ ਹੈ, ਪ੍ਰਤੀ ਲੀਟਰ ਦੋ ਰੁਪਏ ਦਾ ਇਜ਼ਾਫਾ ਕਰਤਾ ਗਿਆ। ਸੋ ਚੋਣਾਂ ਖਤਮ ਹੁੰਦਿਆਂ ਹੀ ਮਹਿੰਗਾਈ ਦੇ ਝਟਕੇ ਲੱਗ ਰਹੇ ਨੇ। ਜਿੱਥੇ ਇੱਕ ਪਾਸੇ ਤੁਹਾਨੂੰ ਅਸੀਂ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਟੋਲ ਫੀਸ ਵਿੱਚ ਵਾਧਾ ਪੰਜ ਫੀਸਦ ਦਾ ਕੀਤਾ ਗਿਆ, ਉੱਥੇ ਦੁੱਧ ਦੇ ਰੇਟ, ਅਮੂਲ ਤੇ ਵੇਰਕਾ ਦਾ ਦੁੱਧ ਮਹਿੰਗਾ ਹੋ ਗਿਆ। ਦੁੱਧ ਹਰ ਕਿਸੇ ਦੇ ਘਰ ਵਿੱਚ ਜਾਂਦਾ ਔਰ ਇਸ ਨਾਲ ਸਿੱਧਾ ਸਿੱਧਾ ਰਸੋਈ ਦੇ ਬਜਟ ਤੇ ਇਸ ਦਾ ਅਸਰ ਪਏਗਾ। ਪ੍ਰਤੀ ਲੀਟਰ ਦੋ ਰੁਪਏ ਦਾ ਇਜ਼ਾਫਾ ਜੋ ਹੈ ਕਰਤਾ ਗਿਆ। ਨਵੀਆਂ ਕੀਮਤਾਂ ਅੱਜ ਤੋਂ ਲਾਗੂ ਹੋ ਗਈਆਂ ਨੇ। ਸੋ ਦੱਸ ਦਈਏ ਕਿ ਹੁਣ ਛਿਆਹਠ ਰੁਪਏ ਪ੍ਰਤੀ ਲੀਟਰ ਅਮੂਲ ਦਾ ਦੁੱਧ ਜਿਹੜਾ ਹੈ ਉਹ ਮਿਲੇਗਾ। ਸੋ ਇਹ ਵਧੀਆਂ ਹੋਈਆਂ ਦਰਾਂ ਅੱਜ ਤੋਂ ਲਾਗੂ ਹੋ ਗਈਆਂ ਨੇ, ਨਵੀਆਂ ਕੀਮਤਾਂ ਅੱਜ ਤੋਂ ਲਾਗੂ ਹੋ ਗਈਆਂ ਨੇ। ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹ ਦੁੱਧ ਦੀ ਕੀਮਤਾਂ 'ਚ ਵਾਧਾ ਹੋਇਆ ਹੈ, ਇਸ ਨੇ ਯਕੀਨਨ ਹਰ ਘਰ ਦੇ ਵਿੱਚ, ਹਰ ਰਸੋਈ ਤੇ ਬਜਟ ਤੇ ਇਸ ਦਾ ਅਸਰ ਜਿਹੜਾ ਹੈ ਦੇਖਣ ਨੂੰ ਮਿਲੇਗਾ। ਸੋ ਚੋਣਾਂ ਖਤਮ ਹੁੰਦਿਆਂ ਹੀ ਇਹ ਮਹਿੰਗਾਈ ਦੇ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ ਲੋਕਾਂ ਨੂੰ। ਅਮੂਲ ਤੇ ਵੇਰਕਾ ਦਾ ਦੁੱਧ ਹੁਣ ਮਹਿੰਗਾ ਹੋ ਗਿਆ, ਜਿਸ ਨਾਲ ਇਹ ਫੈਸਲਾ ਕੀਤਾ ਗਿਆ ਦੋ ਰੁਪਏ ਪ੍ਰਤੀ ਲੀਟਰ ਦਾ ਇਜ਼ਾਫਾ ਇਹਨਾਂ ਦੁੱਧ ਦੀਆਂ ਕੀਮਤਾਂ 'ਚ ਕੀਤਾ ਗਿਆ, ਜਿਸ ਨਾਲ ਹਰ ਆਮ ਖਾਸ ਨੂੰ ਐਸਾ ਅਸਰ ਪੈਂਦਾ, ਕਿਉਂਕਿ ਦੁੱਧ ਦੀ ਵਰਤੋਂ ਹਰ ਘਰ ਵਿੱਚ ਹੁੰਦੀ ਹੈ। ਸੋ ਜੇ ਵਿਚਕਾਰ ਹੁਣ ਛਿਆਹਠ ਰੁਪਏ ਪ੍ਰਤੀ ਲੀਟਰ ਅਮੂਲ ਦੁੱਧ ਜਿਹੜਾ ਹੈ ਉਹ ਤੁਹਾਡੇ ਘਰ 'ਚ ਆਏਗਾ। ਔਰ ਦੱਸ ਦਈਏ ਕਿ ਵਧੀਆਂ ਹੋਈਆਂ ਦਰਾਂ ਅੱਜ ਤੋਂ ਲਾਗੂ ਹੋ ਗਈਆਂ ਨੇ। ਸੋ ਹੁਣ ਇਹ ਮਹਿੰਗਾ ਦੁੱਧ ਜਿਹੜਾ ਹੈ, ਜੋ ਕੀਮਤਾਂ ਨੇ ਉਹ ਲਾਗੂ ਹੋ ਗਈਆਂ ਨੇ, ਜਿਸ ਤੋਂ ਬਾਅਦ ਆਮ ਲੋਕ ਯਕੀਨਨ ਇਹ ਸੋਚਣ ਮਜਬੂਰ ਹੋਣਗੇ ਕਿ ਚੋਣਾਂ ਮੁੱਕਦਿਆਂ ਹੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਮਹਿੰਗਾਈ ਦੇ ਹੁਣ ਝਟਕੇ ਲੱਗ ਰਹੇ ਨੇ। ਅਮੂਲ ਤੇ ਵੇਰਕਾ ਦਾ ਦੁੱਧ ਜਿਹੜਾ ਹੈ ਉਹ ਮਹਿੰਗਾ ਹੋ ਗਿਆ ਹੈ। ਨਵੀਨ ਸ਼ਰਮਾ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਨਵੀਨ, ਚੋਣਾਂ ਮੁੱਕਦਿਆਂ ਹੀ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ, ਜਿੱਥੇ ਕਿ ਨੈਸ਼ਨਲ ਅਥਾਰਟੀ ਆਫ ਇੰਡੀਆ ਵੱਲੋਂ, National Highway Authority of India ਵੱਲੋਂ ਇਜ਼ਾਫਾ ਕੀਤਾ ਗਿਆ, ਉੱਥੇ ਦੁੱਧ ਦੀਆਂ ਕੀਮਤਾਂ ਵੀ ਵੱਧ ਗਈਆਂ ਨੇ ਅੱਜ ਤੋਂ।
ਆ ਬਿਲਕੁਲ ਰਾਧਾ, ਕਿਉਂਕਿ ਜਿਹੜੀ ਆਮ ਜਨਤਾ ਉਸ ਦੀ ਜੇਬ ਤੇ ਇਸ ਦਾ ਵੱਡਾ ਅਸਰ ਆਉਣ ਵਾਲੇ ਦਿਨਾਂ 'ਚ ਪੈਣ ਵਾਲਾ, ਕਿਉਂਕਿ ਦੁੱਧ ਦੇ ਜਿਸ ਤਰ੍ਹਾਂ ਦੇ ਨਾਲ ਰੇਟ ਵਧਾਏ ਗਏ ਨੇ, ਚਾਹੇ ਉਹ ਵੇਰਕਾ ਦੀ ਗੱਲ ਕਰੀਏ ਚਾਹੇ ਅਮੂਲ ਦੀ ਗੱਲ ਕਰੀਏ, ਅੱਜ ਤੋਂ ਇਹ ਰੇਟ ਲਾਗੂ ਹੋ ਗਏ ਨੇ। ਵੇਰਕਾ ਦੇ ਜਿਹੜੇ ਰੇਟ ਹੈ, ਵੇਰਕਾ ਨੇ ਆਪਣੇ ਰੇਟ ਪਰ ਕਿਲੋ ਦੇ ਮਗਰ ਜਿਹੜਾ ਹੈ ਰੇਟ ਦੋ ਰੁਪਏ ਵਧਾਇਆ ਔਰ ਕਾਰਨ ਇਹ ਦੱਸਿਆ ਕਿ ਵੱਧ ਰਹੀ ਗਰਮੀ ਦੇ ਕਾਰਨ ਜਿਹੜਾ ਦੁੱਧ ਹੈ ਉਹਦੀ ਉਸਦੀ ਖਪਤ ਜਿਹੜੀ ਹੈ ਉਹ ਉਹ ਘਟ ਗਈ ਹੈ, ਜਿਸ ਦੇ ਕਾਰਨ ਤਾਪਮਾਨ ਵਧਣ ਦੇ ਕਾਰਨ ਗਰਮੀ ਦਾ ਹਵਾਲਾ ਦਿੱਤਾ ਗਿਆ ਕਿ ਅਗਰ ਤਾਪਮਾਨ ਵਧਿਆ, ਗਰਮੀ ਵਧੀ, ਇਸ ਕਰਕੇ ਜਿਹੜਾ ਪਰ ਕਿਲੋ ਦੇ ਮਗਰ ਦੋ ਰੁਪਏ ਵਧਾਏ ਗਏ। ਔਰ ਅਮੂਲ ਦੇ ਜਿਹੜੇ ਰੇਟ ਹੈ, ਕਿਉਂਕਿ ਅਮੂਲ ਦੀਆਂ ਵੱਖ-ਵੱਖ ਕੁਆਲਿਟੀਆਂ ਨੇ ਔਰ ਦੋਹੇ ਪੂਰੇ ਦੇਸ਼ ਦੇ ਵਿੱਚ, ਚਾਹੇ ਵੇਰਕਾ ਦੀ ਗੱਲ ਕਰੀਏ ਚਾਹੇ ਅਮੂਲ ਦੀ ਗੱਲ ਕਰੀਏ, ਪੂਰੇ ਦੇਸ਼ ਦੇ ਵਿੱਚ ਦੁੱਧ ਵਿਕਦਾ। ਅਮੂਲ ਦੇ ਜਿਹੜੇ ਵੱਖ-ਵੱਖ ਕੁਆਲਿਟੀਆਂ ਨੇ ਉਸ ਦੇ ਵਿੱਚ ਇਹ ਅਮੂਲ ਦੇ ਵਿੱਚ ਵਾਧਾ ਕੀਤਾ ਗਿਆ। ਅਮੂਲ ਗੋਲਡ ਦਾ ਜਿਹੜਾ ਰੇਟ ਹੈ ਅੱਧਾ ਕਿਲੋ ਦਾ ਤੇਤੀ ਰੁਪਏ ਸੀ ਪਹਿਲੇ, ਹੁਣ ਚੌਂਤੀ ਰੁਪਏ ਕਰ ਦਿੱਤਾ। ਅਮੂਲ ਇੱਕ ਕਿਲੋ ਜਿਹੜਾ ਰੇਟ ਹੈ ਪਹਿਲੇ ਛਿਆਹਠ ਸੀ, ਹੁਣ ਅਠਾਹਠ ਰੁਪਏ ਕਰ ਦਿੱਤਾ। ਅਮੂਲ ਜਿਹੜਾ ਗਾਂ ਦਾ ਦੁੱਧ ਹੈ ਉਹ ਅੱਧਾ ਕਿਲੋ ਪਹਿਲੇ ਅਠਾਈ ਰੁਪਏ ਦਾ ਸੀ, ਹੁਣ ਉਨੱਤੀ ਰੁਪਏ ਕਰ ਦਿੱਤਾ। ਇੱਕ ਕਿਲੋ ਛਪੰਜਾ ਰੁਪਏ ਸਤਵੰਜਾ ਰੁਪਏ ਕਰ ਦਿੱਤਾ। ਮਤਲਬ ਅੱਧਾ ਕਿਲੋ ਦੇ ਮਗਰ ਇੱਕ ਰੁਪਏ ਵਧਾਇਆ ਗਿਆ ਔਰ ਕਿਲੋ ਦੇ ਮਗਰ ਅਮੂਲ ਨੇ ਦੋ ਰੁਪਏ ਵਧਾਏ ਨੇ। ਇਸੇ ਕਰਕੇ ਇਸੇ ਦੇ ਨਾਲ ਹੀ ਜਿਹੜਾ ਵੇਰਕਾ ਹੈ ਉਸਨੇ ਦੋ ਰੁਪਏ ਸਿੱਧਾ ਇਸ ਦਾ ਰੇਟ ਵਧਾਇਆ। ਸੋ ਇਸ ਦਾ ਅਸਰ ਸਿੱਧਾ ਸਿੱਧਾ ਆਮ ਜਨਤਾ ਦੀ ਜੇਬ ਤੇ ਪੈਣ ਵਾਲਾ ਔਰ ਕਾਫੀ ਇਹ ਰੇਟ ਜਿਸ ਤਰ੍ਹਾਂ ਦੇ ਨਾਲ ਵਧੇ ਨੇ, ਕਿਉਂਕਿ ਇੱਕਦਮ ਦੋ ਰੁਪਏ ਦੁੱਧ ਦਾ ਰੇਟ ਵਧਾਇਆ ਗਿਆ। ਦੁੱਧ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਘਰ ਦੇ ਵਿੱਚ, ਹਰ ਘਰ ਦੇ ਵਿੱਚ ਜਿਹੜੀ ਇਸਤੇਮਾਲ ਹੁੰਦੀ ਹੈ, ਚਾਹ ਬਣਾਉਣ ਵਾਸਤੇ ਚਾਹੇ ਦੁੱਧ ਪੀਣ ਵਾਸਤੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਦੁੱਧ ਇਸਤੇਮਾਲ ਹੁੰਦਾ।
ਜੀ
ਦੂਜੇ ਪਾਸੇ ਜਿਹੜੇ ਟੋਲ ਪਲਾਜ਼ਾ ਦੇ ਰੇਟ ਹੈ, ਉਹ ਵੀ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਟੋਲ ਪਲਾਜ਼ੇ ਦੇ ਰੇਟ ਵੀ ਵਧਾ ਦਿੱਤੇ ਗਏ। ਚਾਹੇ ਲਾਡੋਵਾਲ ਟੋਲ ਪਲਾਜ਼ੇ ਦੀ ਗੱਲ ਕਰੀਏ, ਚਾਹੇ ਸ਼ੰਭੂ ਬਾਰਡਰ ਦੀ ਗੱਲ ਕਰੀਏ, ਟੋਲ ਪਲਾਜ਼ੇ ਦੇ ਰੇਟ ਵੀ ਵਧਾਏ ਗਏ। ਸੋ ਇਹ ਆਮ ਜਨਤਾ ਜਿਹੜੀ ਜਦੋਂ ਚਾਹੇ ਹਾਈਵੇ ਤੇ ਨਿਕਲਦੀ ਹੈ, ਜਦੋਂ ਆਪਣੇ ਜ਼ਿਲ੍ਹੇ ਤੋਂ ਬਾਹਰ ਜਾਂਦੀ ਹੈ, ਆਪਣੇ ਸੂਬੇ ਤੋਂ ਬਾਹਰ ਜਾਂਦੀ ਹੈ, ਤਾਂ ਟੋਲ ਪਲਾਜ਼ਾ ਦੇ ਟੈਕਸ ਜਿਹੜਾ ਦੇਣਾ ਪੈਂਦਾ, ਪਰ ਜਿਹੜਾ ਦੁੱਧ ਹੈ ਉਹ ਘਰਾਂ ਦੇ ਵਿੱਚ ਆਉਂਦਾ। ਉਹ ਉਹ ਜਿਹੜਾ ਜਿਸ ਤਰ੍ਹਾਂ ਦੇ ਨਾਲ ਦੁੱਧ ਦਾ ਰੇਟ ਵਧਿਆ, ਉਹ ਵੀ ਆਮ ਜਨਤਾ ਦੀ ਜੇਬ ਤੇ ਇਹ ਭਾਰੀ ਪੈਣ ਵਾਲਾ ਹੈ ਔਰ ਅੱਜ ਤੋਂ ਇਹ ਦੁੱਧ ਦੇ ਰੇਟ ਲਾਗੂ ਹੋਏ ਨੇ।
ਜੀ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਕਰਤਾ ਗਿਆ, ਅੱਜ ਤੋਂ ਇਹ ਕੀਮਤਾਂ ਵਧੀਆਂ ਹੋਈਆਂ ਲਾਗੂ ਹੋ ਗਈਆਂ ਨੇ।